ਮਾਨ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਏ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਘਰ ਦੇ ਬਾਹਰ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲਿਆ ਜਦੋਂ ਹੀ ਉਹਨਾਂ ਦੇ ਚਾਉਣ ਵਾਲਿਆਂ ਨੂੰ ਇਹ ਸੂਚਨਾ ਮਿਲੀ ਕਿ ਮੁੰਡੀਆਂ ਨੂੰ ਮੰਤਰੀ ਬਣਾਇਆ ਗਿਆ ਇੱਥੇ ਹੀ ਪਟਾਖਿਆਂ ਦੇ ਨਾਲ ਢੋਲ ਵਜਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਜਿੱਥੇ ਪੰਜਾਬ ਕੈਬਨਿਟ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਹੈ ਕਿ ਪਹਿਲਾਂ ਉਹ ਇਲਾਕਾ ਵਾਸੀਆਂ ਦੇ ਸੇਵਾਦਾਰ ਸੀ ਤੇ ਹੁਣ ਪੂਰੇ ਪੰਜਾਬ ਦੇ ਨੇ ਅੱਜ ਦੁਪਹਿਰ 12 ਵਜੇ ਦੇ ਕਰੀਬ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਣੀ ਹੈ ਤੇ ਇਸ ਮੀਟਿੰਗ ਨੂੰ ਲੈ ਕੇ ਵੀ ਹੁਣ ਕਾਫੀ ਜ਼ਿਆਦਾ ਕੈਸਰਾਈਆਂ ਲਗਾਈਆਂ ਜਾ ਰਹੀਆਂ ਨੇ ਕੀ ਕੁਝ ਗਿਆ ਹੈ ਮੰਤਰੀ ਬਣਨ ਮਗਰੋਂ ਹਰਦੀਪ ਸਿੰਘ ਮੁੰਡੀਆਂ ਨੇ ਸੋਣਦੇ ਆ ਧੰਨਵਾਦ ਪ੍ਰਮਾਤਮਾ ਦਾ ਸ਼ੁਕਰ ਗੁਜ਼ਾਰ ਉਸ ਮਾਲਕ ਦਾ ਜਿਹਨਾਂ ਦੀ ਕਿਰਪਾ ਸਦਕਾ ਜਿੱਥੇ ਇਹ ਸੇਵਾ ਵਧੀਆ ਤੇ ਸੇਵਾਦਾਰ ਬਣ ਕੇ ਐਮਐਲਏ ਬਣ ਕੇ ਵੀ ਸੇਵਾਦਾਰੀ ਸਮਝਦੇ ਸੀ ਆਪਣੇ ਨੂੰ ਸੇਵਾ ਹਲਕੇ ਦੀ ਕਰਦੇ ਸੀ ਉਹ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਰਾਗਵ ਚੰਡਾ ਜੀ ਦਾ ਸੰਦੀਪ ਪਾਠਕ ਜੀ ਦਾ ਦਿਲੋਂ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਵੱਡਾ ਵਿਸ਼ਵਾਸ ਕੀਤਾ ਤੇ ਮੈਂ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਤੇ ਵਾਦਾ ਵੀ ਕਰਦਾ ਕਿ ਜਿਹੜੇ ਵੀ ਵਿਸ਼ਵਾਸ ਨਾਲ ਉਹਨਾਂ ਨੇ ਜਿੰਮੇਵਾਰੀ ਦਿੱਤੀ ਆ ਤੇ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵੀ ਵਾਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਨਵਾਵਾਂ ਪਰ ਕਹਿੰਦੇ ਲਾਈਨ ਚ ਬੜੇ ਜਾਣੇ ਲੱਗੇ ਹੋਏ ਸੀ ਕਿ ਨੂੰ ਦਣਾ ਸ਼ਹਿਰ ਤੋਂ ਪਰ ਕਹਿੰਦੇ ਕਿ ਕਿਸਮਤ ਤੁਹਾਡੀ ਖੁੱਲੀ ਹੈ ਤੇ ਦੇਖੋ ਸਾਰੇ ਭਰਾ ਹੀ ਅਸੀਂ 14 ਦੇ 14 ਲੁਧਿਆਣਾ ਜਿਲ੍ਹੇ ਤੇ ਸਾਡੇ ਐਮਐਲਏ ਸਭ ਆਣ ਪੈਣਾ ਵੀ ਆ ਭਰਾ ਵੀ ਆ ਸਾਰਿਆਂ ਨੂੰ ਅਸੀਂ ਉਹ ਮਿੱਤੂ ਵੱਡੇ ਵੀ ਐ ਸੀਨੀਅਰ ਵੀ ਐ ਤੇ ਸਾਰੇ ਇਕੱਠੇ ਹੋ ਕੇ ਲੁਧਿਆਣਾ ਦੀ ਸੇਵਾ ਵੀ ਕਰਾਂਗੇ ਤੇ ਪੰਜਾਬ ਦੀ ਸੇਵਾ ਵੀ ਕਰਾਂਗੇ ਕਿਤੇ ਨਾ ਕਿਤੇ ਦੇਖਿਆ ਜਾਂਦਾ ਸੀਗਾ ਕਿ ਇੱਕ ਹਲਕੇ ਦੀ ਸੇਵਾ ਕਰਨੀ ਇੰਨੀ ਕ ਸਹੀ ਰਹੀ ਔਰ ਕਿੰਨਾ ਹੁਣ ਜੋ ਪੂਰਾ ਪੰਜਾਬ ਵੱਲ ਗਿਆ ਜਾਂਦਾ ਕਿੰਨਾ ਜਦੋਂ ਜਦੋਂ ਸੇਵਾਦਾਰ ਬਣ ਕੇ ਤੁਸੀਂ ਕੋਈ ਵੀ ਸੇਵਾ ਕਰਦੇ ਹੋ ਪਰਮਾਤਮਾ ਵੀ ਕਿਰਪਾ ਕਰਦਾ ਇਹ ਪਾਰਟੀ ਦੇ ਵੀ ਦੇ ਸੀਨੀਅਰ ਲੀਡਰਸ਼ਿਪ ਸਾਹਿਬ ਹੈ ਲੀਡਰਸ਼ਿਪਾਨ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਜਿਹੜਾ ਵਰਕਰ ਹੈ ਕਿਵੇਂ ਸੇਵਾ ਨਿਭਾ ਰਿਹਾ ਕਿੰਨੀ ਇਮਾਨਦਾਰੀ ਨਾਲ ਕਿੰਨੀ ਵਫਾਦਾਰੀ ਨਾਲ ਸੋ ਉਹਦੇ ਅੱਜ ਪ੍ਰਮਾਤਮਾ ਨੇ ਵੀ ਕਿਰਪਾ ਕੀਤੀ ਤੇ ਸੀਨੀਅਰ ਲੀਡਰਸ਼ਿਪ ਨੇ ਵੀ ਅੱਜ ਬਹੁਤ ਵੱਡੀ ਕਿਰਪਾ ਕੀਤੀ ਆ ਸੋ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਪਰ ਦੁਆਰਾ ਫਿਰ ਤੁਹਾਡੇ ਕਹਨ ਨਹੀਂ ਪੂਰੇ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਪੂਰੇ ਉਹਨਾਂ ਦੇ ਜੋ ਉਮੀਦਾਂ ਉਹਦੇ ਖਰਾ ਉਤਰੇ ਕਰਦਿਆਂ ਦੀ ਇੱਕ ਸ਼ਿਕਾਇਤ ਰਹੀ ਆ ਸੀ ਤੇ ਇਸ ਕਰਦਿਆਂ ਨਾਲ ਗੱਲ ਕੀਤੀ ਸੀ ਕਹਿੰਦੇ ਐਮਐਲਏ ਬਣ ਕੇ ਇਨੀ ਟਾਈਮ ਦਿੰਦੇ ਸੀ ਹੁਣ ਤਾਂ ਮੰਤਰੀ ਬਣ ਗਿਆ ਹੁਣ ਕੀ ਲੋੜ ਹੈ ਦੇਖੋ ਜਦੋਂ ਕਰਦਿਆਂ ਨੇ ਸੇਵਾਦਾਰੀ ਪਰਮਾਤਮਾ ਨੇ ਬਣਾ ਦਿੱਤਾ ਤੇ ਕਰਦਿਆਂ ਨੂੰ ਨਾਲ ਪੂਰੀ ਸੇਵਾ ਮਿਲੀ ਹੋਈ ਆ ਤੇ ਮਾਲਕ ਨੇ ਵੀ ਇਹੀ ਵਾਦਾ ਕੀਤਾ ਹੋਣਾ ਨਾ ਕਿ ਸੇਵਾ ਲਵਾਓ ਤੇ ਪੂਰੀ ਇਮਾਨਦਾਰੀ ਨਾਲ ਸੇਵਾ ਕਰੋ ਪਹਿਲਾ ਕੰਮ ਕੀ ਹੋਇਆ ਪਹਿਲਾ ਕੰਮ ਸੂਰੀ ਗੁਰਦੁਆਰਾ ਸਾਹਿਬ ਤੋਂ ਟਿਕਣਾ ਉਸ ਤੋਂ ਬਾਅਦ ਚੰਡੀਗੜ੍ਹ ਬਣਾਇਆ ਸੀਐਮ ਸਾਹਿਬ ਨੇ ਕੱਲ 12 ਵਜੇ ਇੱਥੇ ਮੀਟਿੰਗ ਹੈ ਉਸ ਤੋਂ ਬਾਅਦ ਪੰਜਾਬ ਦੀ ਸੇਵਾ ਪੰਜਾਬ ਨੂੰ ਮੁੜ ਪੰਜਾਬ ਬਣਾਉਣ ਦੇ ਵਿੱਚ ਪੂਰਾ ਜੋਰਨ ਪਾਵਾਂਗੇ ਰੰਗਲਾ ਪੰਜਾਬ ਬਣਾਵਾਂਗੇ ਪੰਜਾਬ ਰੰਗਲਾ ਪੰਜਾਬ ਬਣੂਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਹੈ ਜਿਹੜਾ ਵੀ ਹੁਕਮ ਕਰਨਗੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ ਦਿਨ ਰਾਤ ਇੱਕ ਕਰਾਂਗੇ ਤੇ ਪੂਰੀ ਸੇਵਾ ਕਰਾਂਗੇ